Chandigarh University Gharuan ਵਿੱਚ INTERNATIONAL DANCE AND MUSIC FESTIVAL ਕਰਵਾਇਆ ਗਿਆ।
ਭੰਗੜੇ ਦਾ, ਭੰਗੜੇ ਦਾ, ਆਓ ਭੰਗੜੇ ਦਾ ਜੱਟ ਨੂੰ ਖੁਮਾਰ ਚੜਿਆ ਤੇ ਰੱਖੇ ਗਾਨੇ ਬਨ ਕੇ, ਰੋਬਣਾ ਟਕਾ ਕੇ ਬਿੱਲੂ ਪੰਪ ਰੱਖੇ ਰੋਬ ਕੱਚੀ ਪਿੰਡ ਮੰਨਦੇ।
ਇੱਥੇ ਅਲੱਗ-ਅਲੱਗ ਦੇਸ਼ਾਂ ਤੋਂ ਲੋਕ ਪਾਰਟੀਸਿਪੇਟ ਕਰਨ ਪਹੁੰਚੇ। ਉਹਨਾਂ ਨੇ ਆਪਣੇ-ਆਪਣੇ ਦੇਸ਼ਾਂ ਦੇ ਸੱਭਿਆਚਾਰਾਂ ਨੂੰ ਦਰਸਾਉਂਦੀਆਂ ਮਿਊਜ਼ਿਕ ਅਤੇ ਡਾਂਸ ਪਰਫਾਰਮੈਂਸਿਸ ਪੇਸ਼ ਕੀਤੀਆਂ। ਸਾਡੀ ਧਰਤੀ ਤੇ ਜਿੰਨੇ ਦੇਸ਼ ਹਨ, ਓਨੇ ਹੀ ਵੱਖ-ਵੱਖ ਉਹਨਾਂ ਦੇ ਕਲਚਰ ਯਾਨੀ ਸੱਭਿਆਚਾਰ ਹਨ ਤੇ ਇਸ ਨੂੰ ਮੁੱਖ ਰੱਖਦਿਆਂ ਹੀ ਇਸ ਫੈਸਟੀਵਲ ਦਾ ਨਾਮ ਵਨ ਵਰਲਡ ਮੈਨੀ ਕਲਚਰਸ ਰੱਖਿਆ ਗਿਆ ਤੇ ਇਸ ਦਾ ਮੁੱਖ ਉਦੇਸ਼ ਸੀ ਯੂਨਿਟੀ ਇਨ ਡਾਈਵਰਸਿਟੀ ਨੂੰ ਦਰਸਾਉਣਾ, ਯਾਨੀ ਇਹ ਸੰਦੇਸ਼ ਪਹੁੰਚਾਉਣਾ ਕਿ ਵਿਭਿੰਨਤਾ ਵਿੱਚ ਹੀ ਏਕਤਾ ਹੈ। ਫਿਲਹਾਲ ਸਾਡੇ ਨਾਲ ਮੌਜੂਦ ਨੇ ਪਾਰਟੀਸਪੈਂਟਸ, ਜਿਹੜੇ ਇੱਥੇ ਸਾਨੂੰ ਡਾਂਸ ਤੇ ਮਿਊਜ਼ਿਕ ਫੈਸਟੀਵਲ ਵਿੱਚ ਪਰਫਾਰਮ ਕਰਨ ਜਾ ਰਹੇ ਨੇ ਤੇ ਸਾਨੂੰ ਅਲੱਗ-ਅਲੱਗ ਪਰਫਾਰਮੈਂਸਿਸ ਦਿਖਾਣਗੇ। ਗੱਲ ਕਰਦੇ ਹਾਂ ਉਹਨਾਂ ਨਾਲ ਤੇ ਪੁੱਛਦੇ ਹਾਂ ਉਹਨਾਂ ਦੇ ਕਲਚਰ ਬਾਰੇ ਤੇ ਉਹਨਾਂ ਦੀ ਪਰਫਾਰਮੈਂਸ ਬਾਰੇ। Hello.
Hello.
What is your name and from which country you belong?
My name is Peter and we are from Slovakia.
Okay, can you tell us about your performance today?
Okay, today we have performance which is very specific, three dance performances from east and middle part of Slovakia. It is a specific Rusin culture, which has another type of songs and costumes, if you can say, folk costumes, and also two musician performance from this part of Slovakia.
Okay, so these are your cultural dresses and attire, all things.
Yeah. It is specific for Rusin, but also another region in Slovakia. And you can see that guys has a hat like this with flowers, sometimes flowers, sometimes can be something others. But guys have this kind of stuff on, and girls, you can see it is another specific cloth with a lot of flowers on their clothes.
So tell us about your names and your dance performances today. Pretty ladies, your attires are very pretty, and to you too.
Thank you very much. My name is Lucia.
So what are you going to perform today?
We are going to perform Ruthenian folk.
Okay, and what about you? How are you feeling today? Nervous, excited?
I'm very excited. This is our first time here in India and we are enjoying the culture and all the places that we are visiting. So yes, very excited.
Okay, congratulations and all the very best.
Thank you.
ਇਸ ਮੌਕੇ ਯੂਨੀਵਰਸਿਟੀ ਦੇ ਫਾਊਂਡਰ ਵੀਸੀ ਤੇ ਐਡਵਾਈਜ਼ਰ ਟੂ ਚਾਂਸਲਰ ਆਰਐਸ ਬਾਵਾ ਵੀ ਪਹੁੰਚੇ ਤੇ ਉਹਨਾਂ ਨੇ ਮੀਡੀਆ ਨਾਲ ਇਸ ਇਵੈਂਟ ਸੰਬੰਧੀ ਗੱਲਬਾਤ ਵੀ ਕੀਤੀ।
ਚਾਂਸਲਰ ਸਾਹਿਬ ਦਾ ਇਹ ਵਿਜ਼ਨ ਸੀ, ਸਰਦਾਰ ਸਤਨਾਮ ਸਿੰਘ ਸੰਧੂ ਦਾ, ਕਿ ਜਿਹੜਾ ਵਿਸ਼ਵ ਵਿਦਿਆਲਿਆ ਹੈ, ਉਹ ਸਹੀ ਮਾਇਨਿਆਂ 'ਚ ਵਿਸ਼ਵ ਵਿਦਿਆਲਿਆ ਹੋਣਾ ਚਾਹੀਦਾ।
ਵਿਚ ਮੀਨਸ ਕਿ ਇਹਦੇ ਵਿੱਚ ਡਿਫਰੈਂਟ ਕਲਚਰ ਜਿਹੜੇ ਹੋਣੇ ਚਾਹੀਦੇ ਆ। ਔਰ ਅਸੀਂ ਪਹਿਲਾਂ ਜਿਹੜਾ ਮਿਹਨਤ ਕੀਤੀ, ਉਹ ਇਹ ਕੀਤੀ ਕਿ ਇੰਡੀਆ ਦੇ 28 ਦੀਆਂ 28 ਸਟੇਟਸ ਦੇ ਬੱਚੇ ਇੱਥੇ ਹੋਣੇ ਚਾਹੀਦੇ ਆ ਔਰ 8 ਦੀਆਂ 8 ਯੂਟੀਜ਼। ਫਿਰ ਅਸੀਂ ਫੋਰਨ ਯੂਨੀਵਰਸਿਟੀ ਦੇ ਵਿੱਚ ਮਿਹਨਤ ਕਰਨੀ ਸ਼ੁਰੂ ਕੀਤੀ, ਜਦੋਂ ਅਸੀਂ 3-4 ਸਾਲ ਪੁਰਾਣੀ ਯੂਨੀਵਰਸਿਟੀ ਸੀਗੇ, ਔਰ ਮੇਰੇ ਨਾਲ ਮੈਂ ਔਰ ਡਾਕਟਰ ਰਾਜਨ ਸ਼ਰਮਾ, ਜਿਹੜੇ ਇੰਟਰਨੈਸ਼ਨਲ ਅਫੇਅਰਸ ਦੇ ਡਾਇਰੈਕਟਰ ਹੈ। ਤੋਂ ਨਤੀਜੇ ਦੇ ਤੌਰ ਤੇ ਸਾਡੇ ਕੋਲ 65 ਦੇਸ਼ਾਂ ਦੇ ਬੱਚੇ ਵੀ ਪੜ੍ਹ ਰਹੇ ਆ। ਇਹਦੇ ਨਾਲ ਨਾਲ ਅਸੀਂ ਹਰ ਸਾਲ ਭਾਰਤ ਦੀਆਂ ਵੱਖ-ਵੱਖ ਸੰਸਥਾਵਾਂ ਦੇ ਨਾਲ ਮਿਲ ਕੇ, ਜਿਹਦੇ ਵਿੱਚ AIU ਵੀ ਹੈ ਔਰ ਵਿਸ਼ੇਸ਼ ਕਰਕੇ ICCR, ਉਹ ਹੈ Indian Council for Cultural Relations, ਜਿਹੜੀ ਕਿ ਵਿਸ਼ਵ ਦੀਆਂ ਡਿਫਰੈਂਟ ਮੁਲਕਾਂ ਦੇ ਨਾਲ, ਦੇਸ਼ਾਂ ਦੇ ਨਾਲ ਕਲਚਰਲ ਰਿਲੇਸ਼ਨ ਜਿਹੜੇ ਬਣਾਉਂਦੀ ਹੈ, ਵਿਸ਼ੇਸ਼ ਕਰਕੇ ਉੱਥੋਂ ਦੀਆਂ ਅਕਾਦਮਿਕ ਸੰਸਥਾਵਾਂ ਨਾਲ ਔਰ ਉੱਥੋਂ ਦੀਆਂ ਜਿਹੜੀਆਂ ਕਲਚਰਲ ਆਰਗੇਨਾਈਜੇਸ਼ਨਸ ਆ ਉਹਨਾਂ ਨਾਲ। ਤੋਂ Chandigarh University ਦਾ ਕੈਂਪਸ ਦੇਖ ਕੇ ਇੱਕ ਵਾਰੀ ICCR ਦੇ ਡਾਇਰੈਕਟਰ ਜਦੋਂ ਇੱਥੇ ਆਏ ਤਾਂ ਉਹਨਾਂ ਨੇ ਇਹ ਕਿਹਾ ਕਿ ਜੀ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਕਲਚਰਲ ਫੈਸਟੀਵਲ ਹੁੰਦਾ ਹਰ ਸਾਲ ਅਸੀਂ ਮਿਊਜ਼ਿਕ ਐਂਡ ਡਾਂਸ ਦਾ, ਉਹ ਅਸੀਂ Chandigarh University 'ਚ ਕਰਾਈਏ। ਤੋਂ ਇਹ ਜਿਹੜਾ ਸਿਲਸਿਲਾ ਹੈ ਲਗਭਗ 5 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ ਔਰ ਹਰ ਸਾਲ ਡਿਫਰੈਂਟ ਮੌਕਿਆਂ ਦੇ ਉੱਤੇ 4-5 4-5 ਕੰਟਰੀਜ਼ ਜਿਹੜੀਆਂ ਉਹਨਾਂ ਦੇ ਦੇਸ਼ਾਂ ਦੇ ਆਰਟਿਸਟ ਇੱਥੇ ਆਉਂਦੇ ਆ। ਤੋਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਔਰ ਮਾਣ ਹੈ ਕਿ ਜਦੋਂ ਪਹਿਲੇ ਸਾਲ ਅਸੀਂ ਸ਼ੁਰੂ ਕੀਤਾ ਤਾਂ ਸਾਡੇ ਕੋਲੇ 18 ਦੇਸ਼ਾਂ ਦੇ ਆਰਟਿਸਟ ਇੱਥੇ ਆਏ ਸੀਗੇ ਔਰ ਉਹਨਾਂ ਨੇ ਪਰਫਾਰਮੈਂਸ ਦਿੱਤੀਆਂ ਸੀ ਵੱਖ-ਵੱਖ ਤਰ੍ਹਾਂ ਦੀਆਂ। ਨਾਲ ਹੀ ਅਸੀਂ ਭਾਰਤੀ ਜਿਹੜੇ ਆਰਟਿਸਟ ਹੈ ਉਹਨਾਂ ਨੂੰ ਵੀ ਬੁਲਾ ਲੈਂਦੇ ਹਾਂ। ਤੋਂ ਇਸ ਵਾਰੀ ਜਿਹੜਾ ਇਹ cultural music and dance the festival ਹੋ ਰਿਹਾ ਹੈ, ਇਹਦੇ ਵਿੱਚ 4 ਦੇਸ਼ਾਂ ਦੇ ਆਰਟਿਸਟ ਬਾਹਰੋਂ ਪਾਰਟੀਸਪੇਟ ਕਰ ਰਹੇ ਆ, ਜਿਹਦੇ ਵਿੱਚ ਕਿ ਸਲੋਵਾਕੀਆ ਹੈ, ਕੋਲੰਬੀਆ ਹੈ, ਸ੍ਰੀਲੰਕਾ ਹੈ ਔਰ ਨਾਲ ਹੀ ਇਰਾਕ ਦਾ ਕੁਰਦਿਸਤਾਨ ਇਲਾਕਾ ਹੈ ਜਿਹੜਾ ਉਹਨਾਂ ਦਾ ਵਿਸ਼ੇਸ਼ ਕਲਚਰ ਹੈ, ਜਿਹੜਾ ਕਿ ਨਾਰਦਰਨ ਆਪਣੇ ਜਿਹੜੇ ਭਾਰਤ ਦੇ ਕਲਚਰ ਨਾਲ ਕਾਫੀ ਮਿਲਦਾ ਜੁਲਦਾ। ਸੋ ਉਹਦੀ ਟੀਮ ਵੀ ਪਾਰਟੀਸਪੇਟ ਕਰ ਰਹੀ ਹੈ। ਨਾਲ ਚੰਡੀਗੜ੍ਹ ਵਿਸ਼ਵ ਵਿਦਿਆਲਿਆ ਦੀ ਜਿਹੜੀ ਆਪਣੀ ਇੱਕ ਕਲਚਰਲ ਟੀਮ ਹੈ ਉਹ ਵੀ ਭਾਗ ਲੈ ਰਹੀ ਹੈ। ਤੋ ਇਹਦੇ ਨਾਲ ਜਿਹੜਾ ਪ੍ਰਭਾਵ ਹੁੰਦਾ ਦੋ ਤਰ੍ਹਾਂ ਦਾ ਹੈ। ਇੱਕ ਤਾਂ ਇਹ ਹੈ ਕਿ ਜਿਹੜਾ ਵਿਸ਼ਵ ਦੇ ਡਿਫਰੈਂਟ ਕਲਚਰਸ ਹੈ, ਜਿਸ ਤਰ੍ਹਾਂ ਅਸੀਂ ਹੁਣੇ ਗੱਲ ਕਰ ਰਹੇ ਹਾਂ ਕਿ many cultures one world. In fact ਮਾਨਯੋਗ ਪ੍ਰਧਾਨ ਮੰਤਰੀ ਨੇ ਵੀ ਇਹ ਗੱਲ ਕਹੀ ਸੀ ਕਿ ਸਾਡਾ ਇੱਕ ਫਿਊਚਰ ਹੈ, we are one earth, one family, one future. So ਉਸ ਗੱਲ ਨੂੰ ਵੀ ਅਸੀਂ ਅੱਗੇ ਵਧਾ ਰਹੇ ਹਾਂ ਔਰ ਚੰਡੀਗੜ੍ਹ ਵਿਸ਼ਵ ਵਿਦਿਆਲਿਆ 'ਚ ਵਿਸ਼ੇਸ਼ ਕਰਕੇ ਅਸੀਂ ਆਪਣੇ ਜਿਹੜੇ ਵਿਦਿਆਰਥੀ ਹੈ ਉਹਨਾਂ ਨੂੰ ਹੋਰ ਉਤਸ਼ਾਹਿਤ ਕਰਨ ਲਈ, ਤਾਂ ਕਿ ਉਹ ਕਲਚਰ ਦੇ ਵਿੱਚ ਵੀ ਭਾਗ ਲੈ ਸਕਣ, ਆਪਣੀ ਪੜ੍ਹਾਈ 'ਚ ਅੱਗੇ ਜਾਣ, ਪਰ ਵਿਸ਼ੇਸ਼ ਕਰਕੇ ਉਹ ਵਿਸ਼ਵ ਦੇ ਸਾਰੇ ਕਲਚਰ ਨੂੰ ਐਪਰੀਸ਼ੀਏਟ ਕਰਨ। ਸੋ ਜਿਹੜੀਆਂ ਵੈਲਿਊਜ਼ ਅੱਜ ਅਸੀਂ ਦੇ ਰਹੇ ਹਾਂ ਉਹਦੇ ਵਿੱਚ ਜਿੱਥੇ ਅਸੀਂ ਮੋਰਲ, ਐਥੀਕਲ, ਕਲਚਰਲ ਵੈਲਿਊਜ਼ ਦਿੰਦੇ ਹਾਂ, ਨੈਸ਼ਨਲ ਵੈਲਿਊਜ਼ ਦਿੰਦੇ ਹਾਂ, ਉਹਦੇ ਨਾਲ ਅੰਤਰਰਾਸ਼ਟਰੀ ਵੈਲਿਊਜ਼, ਇੰਟਰਨੈਸ਼ਨਲ ਵੈਲਿਊਜ਼ ਵੀ ਦੇਣ ਦੀ ਲੋੜ ਹੈ। ਸੋ ਇਹ ਜਿਹੜਾ ਉਪਰਾਲਾ ਹੈਗਾ ਇਹ ਉਸ ਦਿਸ਼ਾ ਵਿੱਚ ਹੈ ਔਰ ਮੈਂ ਇੱਥੇ ਵਿਸ਼ੇਸ਼ ਕਰਕੇ ਧੰਨਵਾਦ ਕਰਨਾ ਚਾਹੂੰਗਾ ICCR ਦਾ, ਜਿਹੜੀ ਕਿ ਹਰ ਸਾਲ ਸਾਨੂੰ ਚੁਣਦੀ ਹੈ ਔਰ ਸਾਨੂੰ ਮੌਕਾ ਦਿੰਦੀ ਸਾਡੇ ਬੱਚਿਆਂ ਨੂੰ ਕਿ ਇੰਨੇ ਵਧੀਆ ਆਰਟਿਸਟ ਨੂੰ ਦੇਖਣ। ਨਾਲ ਹੀ ਮੈਂ ਆਪਣੇ ਸਾਥੀਆਂ ਦਾ ਵੀ ਇੱਥੇ ਐਪਰੀਸ਼ੀਏਸ਼ਨ ਕਰਨੀ ਚਾਹੂੰਗਾ, ਵਿਸ਼ੇਸ਼ ਕਰਕੇ ਅੰਤਰਰਾਸ਼ਟਰੀ ਜਿਹੜਾ ਅਫੇਅਰਸ ਦਾ ਡਿਪਾਰਟਮੈਂਟ ਹੈ, ਇੰਟਰਨੈਸ਼ਨਲ ਅਫੇਅਰਸ ਦਾ, ਉਹਦੇ ਡਾਇਰੈਕਟਰ ਡਾਕਟਰ ਰਾਜਨ ਸ਼ਰਮਾ, ਔਰ ਜਿਹੜਾ ਸਾਡਾ ਆਰਟ ਐਂਡ ਕਲਚਰਲ ਅਫੇਅਰ the department ਹੈ, ਜਿਹੜਾ ਕਿ ਸਾਰੇ ਫੰਕਸ਼ਨ ਆਰਗੇਨਾਈਜ਼ ਕਰਦਾ, ਉਹਨਾਂ ਦਾ। ਔਰ ਇੱਕ ਹੋਰ ਮੇਰਾ ਸਾਥੀ ਹੈ ਡਾਕਟਰ AS Kang, ਜਿਹੜੇ ਕਿ ਐਗਜ਼ੀਕਿਊਟਿਵ ਡਾਇਰੈਕਟਰ ਹੈ ਸਟੂਡੈਂਟ ਅਫੇਅਰ ਦੇ, ਜਿਨ੍ਹਾਂ ਨੇ ਇਹ ਸਾਰੇ ਦੇ ਸਾਰਾ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਔਰ ਉਹ ਸਾਰੇ ਆਰਟਿਸਟ ਦਾ ਇੱਕ ਵਾਰੀ ਫਿਰ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ Chandigarh University ਆ ਕੇ ਸਾਨੂੰ ਨਵਾਜਿਆ ਔਰ ਵਿਸ਼ਵ ਵੱਖ-ਵੱਖ ਜਿਹੜੇ ਕਲਚਰਸ ਹੈ, ਉਹਨਾਂ ਨੂੰ ਪ੍ਰਫੁੱਲਤ ਕਿਵੇਂ ਕੀਤਾ ਜਾਵੇ, ਉਹਦੀ ਉਦਾਹਰਣ ਅੱਜ ਤੁਹਾਡੇ ਸਾਹਮਣੇ ਦਿੱਤੀ ਗਈ ਹੈ। ਬਹੁਤ ਧੰਨਵਾਦ।